ਜਿਵੇਂ ਕਿ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਵੱਲੋਂ ਅ, ਪੂਰੇ ਪੰਜਾਬ ਭਰ ਦੇ ਵਿੱਚ ਜਿੰਨੀਆਂ ਮਹਿਲਾ ਔਰਤਾਂ ਜਿਨ੍ਹਾਂ ਨੂੰ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਾਉਣੇ ਤੇ ਮਹਾਰਾਸ਼ਟਰ ਦੇ ਵਿੱਚ ਟ੍ਰੇਨਿੰਗ ਕਰਾਉਣੀ ਹੈ, ਤਾਂ ਅਸੀਂ ਅੱਜ ਕੋਟਕਪੂਰੇ ਦੇ ਪਿੰਡ ਸਿਰਸੜੀ ਵਿਖੇ ਅ, ਸਰਪੰਚ ਬੀਬੀ ਗਿਆਨ ਕੌਰ ਕੋਲ ਕੋਲ ਪਹੁੰਚੇ ਹਾਂ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਕਿਵੇਂ ਲੱਗਾ ਮਾਨ ਸਰਕਾਰ ਦਾ ਜਾਣੀ ਕਿ ਜਿਹੜਾ ਇਹ ਸੁਨੇਹਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੈ ਵੀਰੇ?
ਹਾਂਜੀ।
ਵੀਰੇ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੋ ਮਾਨ ਸਰਕਾਰ ਨੇ ਇਹ ਉਪਰਾਲਾ ਕੀਤਾ ਗੁਰੂ ਘਰ ਜਾਣ ਦਾ। ਸਭ ਤੋਂ ਸਾਡਾ ਬਹੁਤ ਬਹੁਤ ਧੰਨਵਾਦ ਹੈ ਮਾਨ ਸਰਕਾਰ ਦਾ। ਬਹੁਤ ਚੰਗਾ ਕੰਮ ਇਹਨਾਂ ਨੇ ਕੀਤਾ ਹੈ, ਜਿਹੜਾ ਇਹ ਵੀ ਸ਼ਲਾਘਯੋਗ ਹੈਗਾ। ਇਹੋ ਜਿਹੇ ਕੰਮ ਕਰਦੀਆਂ ਰਹਿਣ ਸਰਕਾਰਾਂ, ਅਸੀਂ ਇਹਨਾਂ ਦੇ ਨਾਲ ਹੈ। ਤੇ ਪਰ ਸਾਡੀ ਇੱਕ ਹੋਰ ਵੀ ਬੇਨਤੀ ਹੈ, ਸਾਨੂੰ ਸਰਪੰਚਾਂ ਨੂੰ ਵੀ ਕੁਛ ਨਾ ਕੁਛ ਇਹ ਦੇਣ ਤੇ ਅਸੀਂ ਵੀ ਉੱਚੇ ਅਹੁਦੇ ਤੇ ਹੋਏ ਆ। ਇਹਨਾਂ ਨੇ ਸਾਨੂੰ ਅਹੁਦਾ ਦਿੱਤਾ ਹੈ, ਪਰਮਾਤਮਾ ਨੇ ਦਿੱਤਾ, ਸਰਕਾਰ ਨੇ ਦਿੱਤਾ ਹੈ, ਫੇਰ ਹੀ ਅਸੀਂ ਬਣੀਆਂ ਹੈ। ਪਰ ਸਾਨੂੰ ਕੋਈ ਨਾ ਕੋਈ ਗਰੰਟਾਂ ਦੇਣ ਜ਼ਰੂਰ ਤੇ ਅਸੀਂ ਵੀ ਇਹਨਾਂ ਦਾ ਜਸ ਕਰ ਸਕੀਏ। ਅਸੀਂ ਗੁਰੂ ਘਰ ਜਾ ਕੇ ਵੀ ਅਰਦਾਸ ਇਹੀ ਕਰਾਂਗੇ ਵੀ ਸਾਡੀ ਸਰਕਾਰ ਦੀ ਚੜ੍ਹਦੀ ਕਲਾ ਰਵੇ ਤੇ ਪਰ ਸਾਡੇ ਨਾਲ ਇਹ ਜ਼ਰੂਰ ਸਾਡੇ ਨਾਲ ਸਹਿਮਤੀ ਕਰਨ, ਕਿਉਂਕਿ ਪਿੰਡਾਂ ਵਾਲਿਆਂ ਨੂੰ ਝਾਕ ਹੈਗੀ ਹੈ। ਸਾਡਾ ਇੱਕ ਸਾਲ ਤਾਂ ਲੰਘਣ ਵਾਲਾ ਵੀ ਹੈ ਜਿਉਂ ਬਣੇ ਆ, ਸਾਨੂੰ ਹਜੇ ਕੋਈ ਵੀ ਗ੍ਰਾਂਟ ਨਹੀਂ ਮਿਲੀਗੀ। ਸਾਨੂੰ ਗ੍ਰਾਂਟਾਂ ਮਿਲ ਜਾਣ ਤੇ ਅਸੀਂ ਮਹਾਰਾਜ ਮੂਹਰੇ ਬੇਨਤੀ ਇਹੀ ਕਰਦੇ, ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ ਕਰੇ, ਜੋ ਸੰਗਤ ਨੇ ਜਾਣਾ ਉਹ ਵੀ ਉਹਨਾਂ ਦੀ ਵੀ ਚੜ੍ਹਦੀ ਕਲਾ ਹੋਵੇ। ਸਾਰੀਆਂ ਬੀਬੀਆਂ ਤਿਆਰ ਹੋ ਕੇ ਤੇ ਜ਼ਰੂਰ ਬਾਈ ਜਾਣ ਗੁਰੂ ਘਰੇ। ਜੋ ਉਪਰਾਲਾ ਕੀਤਾ, ਇਹ ਉਪਰਾਲੇ ਦੀ ਬਹੁਤ ਖੁਸ਼ੀ ਵਾਲੀ ਗੱਲ ਹੈ। ਧੰਨਵਾਦ ਸਰਕਾਰ ਦਾ ਬਹੁਤ ਬਹੁਤ।
ਸਰਪੰਚ ਸਾਹਿਬ, ਜਿਵੇਂ ਜਿਹੜੀਆਂ ਮਹਿਲਾ ਸਰਪੰਚਾਂ ਬਣੀਆਂ ਹਨਾ, ਮਤਲਬ ਉਹਨਾਂ ਦੇ ਅਹ, ਘਰ ਵਾਲੇ ਅਹ, ਆ- ਆਗੂ ਪੁਣਾ ਕਰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਉਹਨਾਂ ਨੂੰ ਇਹੀ ਸੁਨੇਹਾ ਹੈ ਵੀ ਮੁੜ ਕੇ ਪਿੰਡਾਂ ਵਿੱਚ ਲੜਾਈਆਂ ਹੋਣ ਦਾ ਮਸਲਾ ਬਣ ਜਾਂਦਾ ਹੈਗਾ ਵੀ ਤੁਹਾਡੇ ਕੋਲੇ ਤਾਂ ਅਹੁਦਾ ਨਹੀਂ, ਤੁਸੀਂ ਕਿਉਂ ਗੱਲ ਕਰਦੇ ਆ? ਤੇ ਉਹ ਮਹਿਲਾ ਦਾ ਆਪਦਾ ਹੀ ਹੱਕ ਬਣਦਾ ਹੈ। ਜੇ ਆਪਾਂ ਨੂੰ ਗੁਰੂ ਮਹਾਰਾਜ ਨੇ ਅਹੁਦਾ ਦਿੱਤਾ ਤੇ ਉੱਚੇ ਉੱਠ ਕੇ ਤੇ ਆਪ ਹੀ ਪਿੰਡਾਂ ਦੇ ਕੰਮ ਕਰਨ ਤੇ ਆਪ ਹੀ ਸਾਰੇ ਪਿੰਡਾਂ ਦਾ ਥਵਾਕ ਬਣਾਈ ਰੱਖਣ ਤੇ ਆਪ ਹੀ ਸਾਰੇ ਕਾਰੋਬਾਰ ਕਰਨ, ਕਿਉਂਕਿ ਜਿੱਥੇ ਜਾਂਦੇ ਆ ਬੰਦੇ ਉੱਥੇ ਲੋਕ ਰੋਸ ਕਰਦੇ ਆ ਪਿੰਡਾਂ ਵਿੱਚ ਵੀ ਜਦੋਂ ਤੁਸੀਂ ਸਰਪੰਚ ਨਹੀਂ ਤੇ ਤੁਸੀਂ ਕਿਉਂ ਜਾਂਦੇ ਆ? ਤੇ ਜੇ ਹੁਣ ਬਣੇ ਆ ਤੇ ਉਹਨਾਂ ਦਾ ਆਪਦਾ ਫਰਜ਼ ਬਣਦਾ ਹੈ ਉੱਚੇ ਅਹੁਦੇ ਤੇ ਉੱਠ ਕੇ ਤੇ ਆਪ ਕਰਨ। ਕੋਈ ਡਰ ਵਾਲੀ ਗੱਲ ਨਹੀਂ ਗੀ। ਜੋ ਪ੍ਰਮਾਤਮਾ ਨੇ ਆਪਾਂ ਨੂੰ ਸਾਜਿਆ।
ਤੇ ਉਹ ਆਪਾਂ ਨੂੰ ਕੰਮ ਹੱਕ ਕਰਨ ਦਾ ਬਣਦਾ ਹੈਗਾ ਤੇ ਉਹ ਜ਼ਰੂਰ ਕਰਨ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਇਹ, ਤੇ ਸਰਕਾਰ ਨੂੰ ਵੀ ਸਾਡੀ ਇਹੀ ਬੇਨਤੀ ਹੈ, ਸਾਡੀ ਜ਼ਰੂਰ ਮਿੰਨਤ ਮੰਨਣ ਤੇ ਸਾਨੂੰ ਗ੍ਰਾਂਟਾਂ ਦੇਣ ਤੇ ਅਸੀਂ ਸਰਕਾਰ ਦਾ ਜਸ ਗਾਉਂਦੇ ਰਹੀਏ, ਜਿਵੇਂ ਆਉਣ ਵਾਲੀਆਂ ਸਰਕਾਰਾਂ ਦਾ ਅੱਗੇ ਗਾਉਂਦੇ ਆ। ਸਾਡੇ ਭਾਈ ਰਾਹੂ ਜੀ ਮੁਕਤਸਰ ਤੋਂ, ਸਾਡੇ ਉਹਨਾਂ ਨੇ ਤਿੰਨ ਚਾਰ ਕੰਮ ਕੀਤੇ ਪਿੰਡ 'ਚ, ਸਾਡੇ ਸੇ- ਪਾਣੀ ਖੇਤਾਂ 'ਚ ਜਾਂਦਾ ਕੀਤਾ ਹੈ ਤੇ ਇੰਟਰਲੋਕ ਲੱਗੀ ਆ, ਸੜਕ ਬਣਾਈ ਆ। ਉਹ ਬੱਚਾ ਬੱਚਾ ਜਸ ਗਾਉਂਦਾ ਹੈ। ਜਦੋਂ ਲੰਘੀਦਾ ਮੱਲੋ ਮੱਲੀ ਸੀਸ ਨਿਕਲਦੀ ਆ ਮੂੰਹ 'ਚੋਂ, ਤੇ ਐਵੇਂ ਅਸੀਂ ਇਹਨਾਂ ਨੂੰ ਵੀ ਮੁੜ ਕੇ ਸੀਸਾਂ ਦਿੰਦੇ ਰਹਿ ਜਾਈਏ। ਸਾਡੀ ਆਉਣ ਵਾਲੀ ਪੀੜ੍ਹੀ ਵੀ ਇਹਨਾਂ ਨੂੰ ਸੀਸਾਂ ਦੇਵੇ, ਫਲਾਨੀ ਸਰਕਾਰ ਸੀ, ਉਹ ਪਿੰਡ ਵਿੱਚ ਆਹ ਕੰਮ ਕਰ ਗਈ ਆ। ਅੱਜ ਅਸੀਂ ਧੰਨਵਾਦ ਉਹਨਾਂ ਦਾ ਕਰਦੇ ਹਾਂ। ਚੱਲ ਸਾਡੇ ਖੇਤਾਂ 'ਚ ਪਾਣੀ ਨਹੀਂ ਸੀ ਜਾਂਦਾ, ਪਾਣੀ ਵਾਲੇ ਉਹਨਾਂ ਨੇ ਪਾਈਪਾਂ ਪਵਾਤੀਆਂ, ਤੇ ਅੱਜ ਅਸੀਂ ਉਹਨਾਂ ਦਾ ਭਾਈਆਂ ਦਾ ਬਹੁਤ ਧੰਨਵਾਦ ਕਰਦੇ ਹੁੰਦੇ ਹਾਂ। ਕਿਉਂ ਕਰਦੇ, ਜਿਹਦੇ ਜਿਹਦੀ ਖਾਜੇ ਬਾਜਰੀ ਉਹਦੀ ਭਰਗੇ ਹਾਜ਼ਰੀ। ਪਰ ਅਸੀਂ ਇਸ ਸਰਕਾਰ ਨੂੰ ਵੀ ਸਾਡੀ ਬੇਨਤੀ ਆ, ਜੇ ਕਾਰਨ ਕਿ ਤੁਸੀਂ ਸਾਡੀ ਬਾਂਹ ਫੜੋਗੇ ਤੇ ਅਸੀਂ ਵੀ ਤੁਹਾਡੇ ਨਾਲ ਸੰਗ ਹੋ ਕੇ ਚੱਲਾਂਗੇ।
ਸੋ ਅਸੀਂ ਸਾਡੇ ਨਾਲ ਸਰਪੰਚ ਸਾਹਿਬ, ਜਿਨ੍ਹਾਂ ਨੇ ਬਹੁਤ ਅ, ਵਧੀਆ ਗੱਲਾਂ ਬਾਤਾਂ ਕੀਤੀਆਂ।
ਹਾਂ।
ਉਹਨਾਂ ਨੇ ਜਿਹੜੇ ਅ, ਮਰਦ ਸਰਪੰਚ ਆ, ਵਾ- ਬਣਦੇ ਆ, ਜਿਹੜੇ ਮਤਲਬ ਲੇਡੀਜ਼ ਸਰਪੰਚ ਆ, ਉਹਨਾਂ ਦੇ ਘਰਾਂ ਵਾਲੇ ਸਰਪੰਚੀ ਕਰਦੇ, ਉਹਨਾਂ ਨੂੰ ਵੀ ਇੱਕ ਬੇਨਤੀ ਕੀਤੀ ਆ ਵੀ ਤੁਸੀਂ ਲੇਡੀਜ਼ ਨੂੰ ਆਪ ਅੱਗੇ ਹੋਣਾ ਚਾਹੀਦਾ। ਔਰ ਮਾਨ ਸਰਕਾਰ ਦਾ ਵੀ ਜਸ ਗਾਇਆ, ਜਿਨ੍ਹਾਂ ਨੇ ਸ੍ਰੀ ਹਜ਼ੂਰ ਸਾਹਿਬ ਤੇ ਅ, ਮਤਲਬ ਹੋਰਲੀ ਅ, ਜਗ੍ਹਾ ਜਿਹੜੀ ਟ੍ਰੇਨਿੰਗ ਸੈਂਟਰ ਅ, ਕਰਾਉਣੇ ਇਹਨਾਂ ਦੇ, ਉਸ ਵਿਸ਼ੇ ਤੇ ਇਹਨਾਂ ਨੇ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਧੰਨਵਾਦ ਕੀਤਾ। Sanjha Punjab News ਚੈਨਲ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ।